ਸਰਹੱਦੀ ਇਲਾਕਿਆਂ 'ਚ ਸੰਦਿਗਧ ਵਿਅਕਤੀ ਵੇਖੇ ਜਾਣ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਹਾਈ ਅਲਰਟ ਦੇ ਚੱਲਦੇ ਜਦੋਂ ਪੁਲਿਸ ਵੱਲੋਂ ਅੰਮ੍ਰਿਤਸਰ ਦੇ Heritage Street ਵਿਖੇ ਦੇਰ ਰਾਤ ਬਾਰਾਂ ਵਜੇ ਤੱਕ ਚੱਲ ਰਹੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਸੰਬੰਧੀ ਡੰਡਾ ਚਲਾਇਆ ਤਾਂ ਭੜਕੇ ਦੁਕਾਨਦਾਰਾਂ ਵੱਲੋਂ ਅੱਜ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਸੰਬੰਧੀ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਪ੍ਰਤੀ ਰੋਸ ਜ਼ਾਹਰ ਕਰਦਿਆਂ ਦੱਸਿਆ ਹੈ ਕਿ ਬੀਤੀ ਰਾਤ ਗਿਆਰਾਂ ਵਜੇ ਤੱਕ ਜਦੋਂ ਉਹ ਦੁਕਾਨ ਤੇ ਗ੍ਰਾਹਕ ਭੁਗਤਾ ਰਹੇ ਸਨ ਤਾਂ ਅਚਾਨਕ ਇੱਕ ਏਐਸਆਈ ਵੱਲੋਂ ਦੋ ਕਮਾਂਡੋ ਨਾਲ ਲਿਆ ਕੇ ਦੁਕਾਨ ਤੇ ਕੰਮ ਕਰਦੇ ਲੜਕਿਆਂ ਉੱਤੇ ਡੰਡੇ ਬਰਸਾਏ ਗਏ, ਜਿਸ ਦੇ ਚੱਲਦੇ ਗ੍ਰਾਹਕ ਭੱਜ ਗਏ ਤੇ ਉੱਥੇ ਹੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਵੀ ਡਰ ਦੇ ਮਾਰੇ ਹੁਣ ਕੰਮ ਤੇ ਨਹੀਂ ਆ ਰਹੇ, ਜਿਸ ਨਾਲ ਸਾਡੇ ਕੰਮ ਉੱਤੇ ਅਸਰ ਪੈ ਰਿਹਾ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਬਾਬਤ ਕੋਈ ਵੀ ਸੂਚਨਾ ਪਹਿਲਾਂ ਨਹੀਂ ਦਿੱਤੀ ਗਈ ਤੇ ਅਚਾਨਕ ਸਖਤੀ ਕਰਨ ਕਾਰਨ ਪੁਲਿਸ ਦੇ ਇਸ ਰਵੱਈਏ ਤੇ ਦੁਕਾਨਦਾਰ ਖਾਸੇ ਨਾਰਾਜ਼ ਨੇ। ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਸੁਣਾਉਂਦਿਆਂ ਜ਼ੁਬਾਨੀ ਪੀੜਤ ਦੁਕਾਨਦਾਰਾਂ ਦੀ।
ਕੱਲ ਰਾਤੀ ਗਿਆਰਾਂ ਵਜੇ ਦੇ ਕਰੀਬ ਇੱਕ ਇਲਾਕੇ ਦਾ ਏਐਸਆਈ ਔਰ ਦੋ ਸਵੈਟ ਕਮਾਂਡੋ ਸਾਡੀ ਦੁਕਾਨ ਦੇ ਉੱਤੇ ਆਏ ਆ ਔਰ ਇਹਨਾਂ ਨੇ ਆ ਕੇ ਲਾਠੀਆਂ ਬਰਸਾਈਆਂ, ਚਪੇੜਾਂ ਬਰਸਾਈਆਂ, ਮੁੱਕੇ ਬਰਸਾਏ ਆ, ਜਿਹਦੀ ਵੀਡੀਓ ਜਿਹੜੀ ਸੀਸੀਟੀਵੀ ਦੇ ਵਿੱਚ ਆ ਗਈ ਹੋਈ ਆ। ਔਰ ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੋ ਰਹੀ ਹੈ ਕਿ ਲੋਕਾਂ ਨੂੰ ਉਜਾੜਨ ਦਾ ਕੰਮ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ। ਸਰਕਾਰ ਰੋਜ਼ਗਾਰ ਪੈਦਾ ਕਰ ਨਹੀਂ ਸਕਦੀ ਤੇ ਰੋਜ਼ਗਾਰ ਨੂੰ ਉਜਾੜ ਰਹੀ ਹੈ। ਕੁਝ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਸੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਔਰ ਪੁਲਿਸ ਵੱਲੋਂ, ਔਰ ਉਸ ਮੁਹਿੰਮ ਮੁਹਿੰਮ ਦੇ ਵਿੱਚ ਕੀ ਸੀ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਅਨਸੋਸ਼ਲ ਐਲੀਮੈਂਟਸ ਹੈਗੇ ਆ, ਉਹਨਾਂ ਨੂੰ ਬਾਹਰ ਕਰਨਾ। ਉਹ ਇਹ ਕਰ ਨਹੀਂ ਪਾਏ ਔਰ ਅੱਜ ਵੀ ਉਹ ਅਨਸੋਸ਼ਲ ਐਲੀਮੈਂਟਸ ਇੱਥੇ ਘੁੰਮਦੇ ਨੇ ਔਰ ਉਹ ਉਹਦੇ ਉਹ ਕਰਨ ਦੇ ਬਜਾਏ ਇਹ ਲੋਕੀ ਦੁਕਾਨਦਾਰਾਂ ਨੂੰ ਪੁਲਿਸ ਵਾਲੇ ਪਰੇਸ਼ਾਨ ਕਰ ਰਹੇ ਆ। ਇਹ ਰਾਤ ਨੂੰ ਗਿਆਰਾਂ ਵਜੇ, ਬਾਰਾਂ ਵਜੇ, ਇੱਕ ਵਜੇ ਤੱਕ, ਪਰਸੋਂ ਚੌਥ ਰਾਤੀ ਇੱਕ ਵਜੇ ਦੁਕਾਨ ਬੰਦ ਕਰਾਉਣ ਆਏ, ਬਾਰਾਂ ਵਜੇ ਆਏ, ਇੱਕ ਵਜੇ ਆਏ। ਇਹ ਨਹੀਂ ਪਤਾ ਕਿਹਦੇ ਆਰਡਰ ਨੇ, ਕਿਹਦੇ ਨਹੀਂ ਨੇ ਦੁਕਾਨਾਂ ਬੰਦ ਕਰਵਾਉਣ ਦੇ। ਲੇਕਿਨ ਇਹ ਜਿਹੜੀ Heritage Street ਹੈਗੀ ਹੈ, ਇੱਥੇ ਚੌਵੀ ਘੰਟੇ ਟੂਰਿਸਟ ਰਹਿੰਦਾ। ਚੌਵੀ ਘੰਟੇ ਟੂਰਿਸਟ ਨੂੰ ਆਪਣੀ ਲੋੜ ਦੀਆਂ ਚੀਜ਼ਾਂ ਜਿਹੜੀਆਂ ਨੇ, ਉਹ ਚਾਹੀਦੀਆਂ ਹੀ ਚਾਹੀਦੀਆਂ। ਉਹ ਟੂਰਿਸਟ ਰਾਤ ਨੂੰ ਸਾਰਾ ਜਦੋਂ ਆ ਬੰਦ ਕਰਾਉਣ ਆਉਂਦੇ ਆ, ਜਿੰਨੀ ਪਬਲਿਕ ਹੈਗੀ ਆ ਸਾਰੀ ਭੱਜ ਜਾਂਦੀ, ਦੌੜ ਜਾਂਦੀ, ਜਿੱਦਾਂ ਸ਼ਹਿਰ ਦੇ ਵਿੱਚ ਕਰਫਿਊ ਲੱਗ ਗਿਆ। ਔਰ ਪਬਲਿਕ ਪੁੱਛਦੀ ਸਾਨੂੰ, ਜਿਹੜੇ ਟੂਰਿਸਟ ਬਾਹਰੋਂ ਬਾਹਰੋਂ ਦੂਰੋਂ ਦੂਰੋਂ ਆਈਆਂ ਸੰਗਤਾਂ, ਕਿ ਇੱਥੇ ਕੀ ਹੋ ਗਿਆ ਇੱਕਦਮ।
ਤੁਹਾਨੂੰ ਨੀ ਲੱਗਦਾ ਕਿ ਜਿਹੜਾ ਟਿਊਸ਼ਨ ਦਾ ਗਲਤ ਇੰਪ੍ਰੈਸ਼ਨ ਪੈਂਦਾ ਜੀ?
ਬਿਲਕੁਲ ਬ- ਗਲਤ ਇੰਪ੍ਰੈਸ਼ਨ ਪੈ ਰਿਹਾ। ਜਿਹੜਾ ਟੂਰਿਸਟ ਹੈਗਾ ਅੱਗੇ ਜਿਹੜਾ ਟੂਰਿਸਟ।
ਮਨਿੰਦਰ ਸਿੰਘ ਜੀ, ਮੈਕਡੋਨਲਡਸ ਦੇ ਸਾਹਮਣੇ ਅ, ਸਾਡੀਆਂ ਚਾਰ ਦੁਕਾਨਾਂ ਨੇ। ਚੌਹਾਂ ਦੁਕਾਨਾਂ ਦੇ ਉੱਤੇ ਆਣ ਕੇ ਉਹਨਾਂ ਨੇ ਹਮਲਾ ਕੀਤਾ ਸਾਡੇ ਤੇ। ਲੱਗੇ ਹੋਏ ਆ, ਆਪਣੇ ਕੰਮ ਕਰ ਰਹੇ ਆ ਅਸੀਂ। ਬਾਰਾਂ ਵਜੇ ਦਾ ਟਾਈਮ ਹੈ, ਗਿਆਰਾਂ ਵਜੇ ਪਹੁੰ- ਆਣ ਕੇ ਕਹਿੰਦੇ ਸਾਡਾ ਜਦੋਂ ਅਸੀਂ ਆ ਗਏ ਆ ਉਦੋਂ ਹੀ ਮਕੀ ਤੁਹਾਡਾ ਸਾਡਾ ਕਾਨੂੰਨ ਪਾਸ ਆ ਕਿ ਤੁਸੀਂ ਬੰਦ ਕਰ ਦਿਓ ਸ਼ਟਲ। ਹੁਣ ਗਾਹਕ ਅੰਦਰ ਆਇਆ ਹੈ ਤੇ ਅਸੀਂ ਵਪਾਰੀ ਬੰਦੇ ਆ, ਬੰਦੇ ਕੰਮ ਕਰ ਰਹੇ ਆ, ਮੁੰਡੇ ਕੰਮ ਕਰਦੇ, ਉਹਨਾਂ ਨੂੰ ਸੋਟੀਆਂ ਨਾਲ ਮਾਰਿਆ ਤੇ ਸਾਰਾ ਕੁਝ ਉਹਨਾਂ ਨੇ ਕਿਹਾ ਜੀ ਹਾਂਜੀ, ਅਸੀਂ ਹੱਥ ਜੋੜ ਕੇ ਤੇ ਆਪਣਾ ਕਿਹਾ ਵੀ ਅਸੀਂ ਕਰ ਲੈਂਦੇ ਆ ਤੇ ਗੁੰਡਾਗਰਦੀ ਕੀਤੀ ਗਈ ਹੈ। ਜੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਮਿਸ਼ਨ ਦੇ ਅੱਗੇ, ਨਹੀਂ ਤੇ ਅਸੀਂ ਧਰਨਾ ਲਾਵਾਂਗੇ, ਸਿੱਧੀ ਗੱਲ। ਕੰਮ ਸਾਨੂੰ ਕਰਨ ਨਹੀਂ ਦਿੰਦੇ, ਸ਼ਾਮ ਨੂੰ ਅਸੀਂ ਰੋਟੀ ਖਾਣੀ ਹੁੰਦੀ ਆ ਆਪਣੀ, ਕੰਮ ਅੱਗੇ ਨਹੀਂ ਗਏ ਤੇ ਇਹ ਸਾਨੂੰ ਪਰੇਸ਼ਾਨ ਕਰ ਰਹੇ ਆ ਤੇ ਗੁੰਡਾ ਦੇ।
ਗਿਆਰਾਂ ਵਜੇ, ਹਾਂਜੀ, ਬਾਰਾਂ ਵਜੇ ਦਾ ਟਾਈਮ ਹੈ।
ਕੋਈ ਨੋਟਿਸ ਕੋਈ ਕੋਈ
ਚਲੋ ਨੋਟਿਸ ਗਿਆ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਸਰ, ਇਹ ਚੰਡੀਗੜ੍ਹ ਤੋਂ ਵੀ ਆ ਆ ਗਏ ਨੇ ਚੌਵੀ ਘੰਟੇ ਖੋਲ੍ਹਣ ਦੇ।
ਤੇ ਆਉਣ ਦਾ ਕੋਈ ਟਾਈਮ ਤੇ ਬੰਦਾ ਆਣ ਕੇ ਕਨਫਰਮ ਤੇ ਕਰੇ ਕੋਈ ਸਾਨੂੰ ਕਿ ਹਾਂਜੀ
ਬਸ ਸਿੱਧਾ ਆ ਕੇ ਗੁੰਡਾਗਰਦੀ ਕੀਤੀ ਗਈ।
ਹਾਂ, ਆਂਦੇ ਹੀ ਛੋਟੀਆਂ।
ਗੁੰਡਾਗਰਦੀ ਕੀਤੀ ਇਹਨਾਂ ਨੇ ਤੇ, ਪਰ ਇਹ ਗਲਤ ਕੰਮ ਹੋਇਆ, ਬਹੁਤ ਨਜਾਇਜ਼ ਹੈ। ਮਾਰਨ ਕੁੱਟਣ ਦਾ ਉਹਨਾਂ ਦਾ ਹੱਕ ਨਹੀਂ ਹੈਗਾ, ਪਰ ਅਸੀਂ ਕੇਸ ਕਰਾਂਗੇ ਇਹਨਾਂ ਤੇ।
ਅਗਰ ਤੁਹਾਡਾ
ਸਿੱਧੀ ਗੱਲ ਦਾ ਦੁਕਾਨਦਾਰ ਹੈ, ਇਹ ਯੂਨੀਅਨ ਹੈਗੀ ਸਾਡੀ ਦੁਕਾਨਦਾਰਾਂ ਦੀ। ਇਹ ਮੈਕਡੋਨਲਡਸ ਦੇ ਸਾਹਮਣੇ ਸਾਰੀਆਂ ਦੁਕਾਨਾਂ ਤੇ ਉਹਨਾਂ ਨੇ ਕੀਤਾ। ਅਸੀਂ ਉਹਨਾਂ ਦੇ ਮ- ਅ- ਕੋਈ ਗੁੰਡੇ ਥੋੜ੍ਹੀ ਹੈਗੇ ਆ, ਕੋਈ ਤੇ ਚੋਰ ਥੋੜ੍ਹੀ ਹੈਗੇ ਆ ਅਸੀਂ, ਤੇ ਚਾਬੀਆਂ ਹੀ ਫੜਾ ਦਿੰਦੇ ਉਹਨਾਂ ਨੂੰ, ਸਾਨੂੰ ਕੰਮ ਕੀ ਨਹੀਂ ਕਰਨ ਦਿੰਦੇ।
ਇਹੋ ਜਿਹੀ ਕਾਰਵਾਈ ਕਰਨਗੇ ਤੇ ਇਹ ਆਪਣੀਆਂ ਚਾਬੀਆਂ ਉਹਨਾਂ ਨੂੰ ਦੇ ਦਿੰਦੇ ਆ। ਅਸੀਂ ਕੀ ਕਰਾਂਗੇ? ਅਸੀਂ ਕੰਮ ਤੇ ਕਰਨ ਦਿੰਦੇ ਨਹੀਂ।
ਅਗਰ ਤੁਹਾਡੀ ਸੁਣਵਾਈ ਨਾ ਹੁੰਦੀ ਤਾਂ ਅਗਲਾ ਤੁਹਾਡਾ ਸਟੈਪ ਕੀ
ਹਾਂਜੀ, ਹਾਂ,
ਹਾਂ,
ਹੋਏਗਾ?
ਅਸੀਂ ਧਰਨਾ ਲਾਵਾਂਗੇ ਫਿਰ, ਹੋਰ ਕੀ ਹੈ।
ਅਸੀਂ ਧਰਨਾ ਲਾਵਾਂਗੇ ਤੇ ਚਾਬੀਆਂ ਇਹਨਾਂ ਨੂੰ ਦੇਵਾਂਗੇ।
ਇਹਨਾਂ ਨੂੰ ਇਹਨਾਂ ਨੂੰ ਕਰਨਾ ਚਾਹੀਦਾ ਆਪਣਾ ਜੋ ਵੀ ਇਹਨਾਂ ਨੇ ਅ, ਕਮਾਂਡੋ ਵਾਲਿਆਂ ਨੇ ਜੋ ਵੀ ਇਹਨਾਂ ਨੇ ਕੀਤਾ ਗਲਤ ਕੀਤਾ, ਤੇ ਇਹਨਾਂ ਨੂੰ ਐਕਸ਼ਨ ਕਰੋ ਇਹਨਾਂ ਦਾ ਜ਼ਰੂਰ।
ਇਹ ਤੇ ਐਕਸ਼ਨ ਹੋਣਾ ਚਾਹੀਦਾ।
ਬਾਕੀ ਹੈਗੇ ਆ, ਕੰਮ ਕਰਦੇ ਪਏ ਆ, ਦੁਕਾਨਦਾਰ ਬੰਦੇ ਆ ਤੇ ਸਾਨੂੰ ਹਾਂ।
ਦੁਕਾਨਦਾਰ ਬੰਦੇ ਆ, ਅਸੀਂ ਕੋਈ ਕੰਮ ਕਰਨੇ ਆ। ਨੇ ਕਿਹਾ।
ਉਹਦੇ ਕੋਲ ਕੀ ਮੁਸ਼ਕਲ ਆ ਰਹੀ ਹੈ ਜੀ ਅੱਜ?
ਸਰ, ਬਾਜ਼ਾਰ ਦੀ ਨਾ ਇੱਕ ਕਾਮਨ ਸਮੱਸਿਆ ਸੀ। ਇਸ ਬਾਜ਼ਾਰ ਦੇ ਵਿੱਚ ਜਿਹੜੇ ਆ ਮੰਗਣ ਵਾਲੇ, ਭਿਖਾਰੀ ਗੈਂਗ, ਹੋਰ ਅਨਸੋਸ਼ਲ ਐਲੀਮੈਂਟਸ ਜਿਹੜੇ ਨਾ ਤੁਰੇ ਫਿਰਦੇ ਹੁੰਦੇ ਸੀ। ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਚੱਲ ਰਹੀ ਸੀ। ਹੁਣ ਕੁਝ ਦਿਨਾਂ ਤੋਂ ਵਿੱਚੋਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਨੇ ਨਾ ਇਹਦੇ ਤੇ ਬੀੜਾ ਚੁੱਕਿਆ। ਇਹਨਾਂ ਨੂੰ ਅਨਸੋਸ਼ਲ ਐਲੀਮੈਂਟਸ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹ ਹੰਡਰਡ ਪਰਸੈਂਟ ਅਜੇ ਤੱਕ ਪੂਰੀ ਨਹੀਂ ਹੋਈ। ਹੁਣ ਬੜੀ ਕਾਮਨ ਸਮੱਸਿਆ ਹੈਗੀ ਹੈ ਕਿ ਜਿਸ ਤਰ੍ਹਾਂ ਦੁਕਾਨਾਂ ਹੈਗੀਆਂ, ਦੁਕਾਨਦਾਰ ਹੈਗੇ ਆ, ਇਹ ਰਾਤ ਨੂੰ ਇੱਕ ਵਜੇ ਪਰਸੋਂ ਚੌਥ ਬੰਦ ਕਰਾਉਣ ਆਏ ਕਿ ਦੁਕਾਨਾਂ ਤੁਸੀਂ ਬੰਦ ਕਰ ਦਿਓ। ਫਿਰ ਉਸ ਤੋਂ ਅਗਲੇ ਦਿਨ ਜਿਹੜੇ ਆ ਬਾਰਾਂ ਵਜੇ ਬੰਦ ਕਰਨ ਆਏ, ਰਾਤੀ ਇਹ ਗਿਆਰਾਂ ਵਜੇ ਹੀ ਬੰਦ ਕਰਾਉਣ ਆ ਗਏ। ਔਰ ਇੰਨਾ ਰਸ਼ ਸੀ ਇਸ ਬਾਜ਼ਾਰ ਦੇ ਵਿੱਚ ਕਿ ਪੁੱਛੋ ਨਾ, ਕਿਉਂਕਿ ਪੀਕ ਸੀਜ਼ਨ ਹੈ, ਸਮਰ ਸੀਜ਼ਨ ਕਰਕੇ ਜ਼ਿਆਦਾ ਟੂਰਿਸਟ ਇੱਥੇ ਆ ਰਿਹਾ। ਔਰ ਇਹ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਲਾਠੀਆਂ ਮਾਰੀਆਂ, ਮੁੱਕੇ ਮਾਰੇ, ਘਸੁੰਨ ਮਾਰੇ, ਦੁਕਾਨਾਂ ਦੇ ਅੰਦਰ ਘਸੀਟਿਆ, ਜਿਹੜੀ ਕਿ ਤੁਸੀਂ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਦੇਖ ਹੀ ਲਈ ਹੋਏਗੀ। ਹੁਣ ਬੜੀ ਵੱਡੀ ਗੱਲ ਜਿਹੜੀ ਆ ਰਹੀ ਹੈ ਸਾਹਮਣੇ ਕਿ ਦੁਕਾਨਦਾਰ ਜਿਹੜੇ ਨੇ ਉਹਨਾਂ ਦਾ ਟਾਈਮ ਜਿਹੜਾ ਨਿਸ਼ਚਿਤ ਕੀਤਾ, ਕਿਹਨੇ ਕੀਤਾ? ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤਾ। ਉਹਦਾ ਅਗਰ ਜਦੋਂ ਪੁਲਿਸ ਵਾਲੇ ਦੁਕਾਨ ਤੇ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਭਾਈ ਸਾਹਿਬ, ਇਹਦੀ ਕੋਈ ਲਿਖਤੀ ਆਰਡਰ ਹੈਗੇ ਨੇ ਤਾਂ ਸਾਨੂੰ ਦਿਖਾਓ। ਉਹਨਾਂ ਕੋਲ ਕੋਈ ਲਿਖਤੀ ਆਰਡਰ ਹੈ ਹੀ ਨਹੀਂ, ਮੂੰਹ ਜ਼ਬਾਨੀ ਹੈ ਸਭ ਕੁਝ। ਇਹਨੂੰ ਬੰਦ ਕਰ ਦਿਓ, ਡਾਂਗ ਫੇਰ ਦਿਓ, ਬੰਦ ਕਰ ਦਿਓ, ਬੰਦੇ ਅੰਦਰ ਕਰ ਦਿਓ, ਚੁੱਕ ਕੇ ਲੈ ਜਾਓ ਬੰਦੇ। ਸਰ, ਇਹ ਕੋਈ ਤਰੀਕਾ ਨਹੀਂ ਹੈ। ਇੱਕ ਚੀਜ਼ ਨੂੰ ਅਗਰ ਤੁਸੀਂ ਠੀਕ ਕਰਨਾ, ਪੂਰੇ ਵਰਲਡ ਦੇ ਵਿੱਚੋਂ ਸਾਢੇ ਤਿੰਨ ਕਰੋੜ ਕਰੋੜ ਜਿਹੜਾ ਟੂਰਿਸਟ ਹੈ ਅੰਮ੍ਰਿਤਸਰ ਘੁੰਮਣ ਆਉਂਦਾ, ਔਰ ਸਾਢੇ ਤਿੰਨ ਕਰੋੜ ਟੂਰਿਸਟ ਜਦੋਂ ਅੰਮ੍ਰਿਤਸਰ ਘੁੰਮਣ ਆਉਂਦਾ ਤੇ ਉਹਨੂੰ ਫੈਸਿਲਿਟੀਆਂ ਵੀ ਚਾਹੀਦੀਆਂ, ਰਾਤ ਦੇ ਟਾਈਮ ਵੀ ਚਾਹੀਦਾ। ਔਰ ਚੰਡੀਗੜ੍ਹ ਤੁਸੀਂ ਦੇਖ ਲਓ, ਸਿਰਫ ਪੰਜ ਸੱਤ ਦਿਨ ਪਹਿਲਾਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੇ ਚੌਵੀ ਘੰਟੇ ਜਿਹੜੀਆਂ ਦੁਕਾਨਾਂ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ। ਇੱਥੇ ਲੋੜ ਹੈ, ਇੱਥੇ ਸਾਨੂੰ ਚਾਹੀਦੀਆਂ ਚੌਵੀ ਘੰਟੇ ਦੁਕਾਨਾਂ, ਔਰ ਉਲਟਾ ਪੁਲਿਸ ਪੁਲਿਸ ਸਾਨੂੰ ਪ੍ਰੋਟੈਕਸ਼ਨ ਦੇਵੇਗੀ, ਅਸੀਂ ਚੌਵੀ ਘੰਟੇ ਦੁਕਾਨਾਂ ਖੋਲ੍ਹਦੇ ਹਾਂ। ਔਰ ਇਹ ਸਾਨੂੰ ਡੰਡਾ ਚਾਰਜ ਕਰ ਰਹੇ, ਲਾਠੀ ਚਾਰਜ ਕਰ ਰਹੇ ਆ। ਅਸੀਂ ਪੰਜ ਪੰਜ ਪਰਿਵਾਰ ਪਰ ਚਲਾ ਰਹੇ ਹਾਂ। ਕੋਈ ਸਾਡੇ ਕੋਲ ਚਾਰ ਪੰਜ ਜਿਹੜੀ ਲੇਬਰ ਹੈਗੀ ਆ ਕੰਮ ਕਰ ਰਹੀ, ਉਹਨਾਂ ਦੇ ਪਰਿਵਾਰ ਚੱਲ ਰਹੇ, ਉਹ ਸਾਰੇ ਪਰੇਸ਼ਾਨ ਹੈ। ਉਹ ਕੱਲ੍ਹ ਨੂੰ ਕੋਈ ਇਹੋ ਜਿਹਾ ਕਦਮ ਚੁੱਕ ਲੈਣ, ਫੇਰ ਸਰਕਾਰ ਕਿੱਥੇ ਜਾਏਗੀ? ਔਰ ਇਸ ਗੱਲਾਂ ਤੇ ਹੋਈਆਂ ਸੀ ਇੰਪਲੋਇਮੈਂਟ ਦੇਣ ਦੀਆਂ ਸਰਕਾਰ ਵੱਲੋਂ, ਇੰਪਲੋਇਮੈਂਟ ਕਿੱਥੇ ਹੈ? ਤੇ ਇੰਪਲੋਇਮੈਂਟ ਉਜਾੜਿਆ ਜਾ ਰਿਹਾ। ਇਹ ਟੂਰਿਸਟ ਨੂੰ ਜਿਹੜਾ ਹੱਬ ਹੈਗੀ ਇਹਨੂੰ ਖਰਾਬ ਕੀਤਾ ਜਾ ਰਿਹਾ।
ਮੈਂ ਪੂਰੀ ਗੁੰਡਾਗਰਦੀ ਕੀਤੀ ਗਈ ਹੈ ਜੀ ਉਹਨਾਂ।
ਸ਼ਰੇਆਮ ਗੁੰਡਾਗਰਦੀ ਆ ਜੀ, ਸ਼ਰੇਆਮ ਗੁੰਡਾਗਰਦੀ ਆ।
ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਸਰ, ਸਭ ਤੋਂ ਪਹਿਲਾਂ ਤੇ ਮੈਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜੇ ਬੰਦੇ ਆ ਕੇ ਰਾਤੀ ਲਾਠੀ ਚਾਰਜ ਕਰਕੇ ਗਏ, ਅਨਲਾਫੁਲ ਹੈਗਾ, ਸਭ ਤੋਂ ਪਹਿਲੇ ਉਹਨਾਂ ਤੇ ਕਾਰਵਾਈ ਕਰੋ, ਨਹੀਂ ਤੇ ਅਸੀਂ ਸਾਰਾ ਬਾਜ਼ਾਰ ਬੰਦ ਕਰ ਦੇਣਾ ਜੇ। ਔਰ ਅਸੀਂ ਸਾਰੇ ਦੁਕਾਨਦਾਰਾਂ ਨੇ ਆਪਣੀਆਂ ਚਾਬੀਆਂ ਤੁਹਾਨੂੰ ਦੇ ਜਾਣੀਆਂ, ਤੁਸੀਂ ਸਾਡੇ ਪਰਿਵਾਰ ਚਲਾਓ, ਤੁਸੀਂ ਸਾਡੇ ਘਰ ਚਲਾਓ। ਜਿਹੜੇ ਵਪਾਰੀਆਂ ਨਾਲ ਅਸੀਂ ਦੇਣ ਲੈਣ ਹੈਗਾ, ਉਹ ਸਾਰਾ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਕਰੇਗਾ ਔਰ ਪੰਜਾਬ ਸਰਕਾਰ ਕਰੇਗੀ। ਇਹ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਏਗੀ।
ਨਾਮ ਦੱਸੋ ਤੇ ਕੀ ਗੱਲ ਹੋਈ, ਸਾਰੇ ਦੁਕਾਨਦਾਰ ਇਕੱਠੇ ਹੋਏ ਜੀ, ਕੀ ਗੱਲ ਹੈ?
ਭਾਈ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਭਾਜੀ, ਕੱਲ੍ਹ ਰਾਤੀ ਗਿਆਰਾਂ ਵਜੇ ਦੇ ਕੋਲ ਤਿੰਨ ਕਮਾਂਡੋ, ਇੱਕ ਏਐਸਆਈ ਆਏ ਨੇ।
ਹਾਂਜੀ
ਉਹਨਾਂ ਨੇ ਆ ਕੇ ਨਾ ਲਾਠੀ ਬਰਸਾਣੀ ਸ਼ੁਰੂ ਕਰ ਦਿੱਤੀਆਂ।
ਹਾਂਜੀ।
ਦੁਕਾਨ ਤੇ ਕਸਟਮਰ ਸੀਗਾ, ਕਸਟਮਰ ਅਟੈਂਡ ਕਰ ਰਹੇ ਸੀਗੇ, ਅ, ਵਧਾਉਣ ਦਾ ਟਾਈਮ ਹੋਇਆ ਸੀਗਾ ਸਾਡਾ ਵੈਸੇ ਵੀ, ਤੇ ਉਹ ਆਏ ਨੇ, ਆਂਦਿਆਂ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਮੁੰਡਿਆਂ ਨੂੰ। ਤੇ ਤਿੰਨ ਕਮਾਂਡੋ ਸੀ, ਇੱਕ ਏਐਸਆਈ।
ਕਿੰਨੇ ਕਮਾਂਡੋ ਸੀ ਤੇ ਕੀ ਕਿਉਂ ਕਾਰਨ ਕੀ ਸਮਝਦੇ, ਕਿਉਂ ਤੁਹਾਨੂੰ ਗੁੰਡਾਗਰਦੀ ਇਹਨਾਂ ਦੀ?
ਕਹਿੰਦੇ ਸੀਗੇ ਕਿ ਰਾਤੀ ਬਾਰਾਂ ਵਜੇ ਦੁਕਾਨਾਂ ਨਹੀਂ ਖੁੱਲ੍ਹੀਆਂ, ਬਾਰਾਂ ਵਜੇ ਤੋਂ ਬਾਅਦ।
ਤੇ ਰਾਤੀ ਗਿਆਰਾਂ ਵਜੇ ਇਹਨਾਂ ਨੇ ਇਹ ਕੁੱਟਣਾ ਸ਼ੁਰੂ ਕਰਤਾ ਜੀ।
ਹਾਂਜੀ ਹਾਂਜੀ
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਹੈ?
ਹਾਂਜੀ।
ਕੀ ਸਮਝਦੇ, ਕਿਉਂ ਗੁੰਡਾਗਰਦੀ ਇਹਨਾਂ ਨੇ ਕੀਤੀ?
ਪਤਾ ਨਹੀਂ ਭਾਈ, ਹੁਣ ਜੇ ਕੰਮ ਕਰਦੇ ਆ ਫਿਰ ਕੰਮ ਵੀ ਨਹੀਂ ਕਰਨ ਦਿੰਦੇ।
ਕਿੰਨੇ ਬੰਦੇ ਤੇ ਹਮਲਾ ਹੋਇਆ ਜੀ? ਕਿੰਨੇ ਕਮਾਂਡੋ?
ਪੰਜ ਛੇ ਬੰਦਿਆਂ ਤੇ ਆ, ਮੇਰੀ ਦੁਕਾਨ ਤੇ ਬੰਦੇ ਤੇ ਵੀ ਆਇਆ।
ਮੇਰੀ ਦੁਕਾਨ ਤੇ ਦੋ ਮੇਰੀ ਦੁਕਾਨ ਤੇ ਦੋ ਮੁੰਡੇ ਨੇ, ਬਾਕੀ ਅੱਗੇ ਵੀ ਦੁਕਾਨਾਂ ਤੇ ਹੋਇਆ।
ਮੇਰੀ ਦੁਕਾਨ ਤੇ ਦੋ ਮੁੰਡਿਆਂ ਤੇ ਆਇਆ।
ਹੁਣ ਕੀ ਕੀ ਮੰਗ ਹੁਣ ਹੁਣ ਕੀ ਮੰਗ ਕੀ ਕਰਦੇ ਹੋ ਭਾਜੀ?
ਇਹਨਾਂ ਦੀ ਦੁਕਾਨ ਤੇ ਵੀ ਦੋ ਮੁੰਡੇ ਦਾ। ਮੰਗ ਇਹੀ ਕਰਦੇ ਭਾਈ, ਕੰਮ ਕਰਨ ਦਿੱਤਾ ਜਾਵੇ, ਹੋਰ ਕੀ ਚਾਹੀਦਾ ਜੀ।
ਨੋਟਿਸ ਵਗੈਰਾ ਪਹਿਲੇ ਕੋਈ ਭੇਜਿਆ?
ਨਹੀਂ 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 ਨਹੀਂ, ਜਿਆਦਾ ਕਿ ਟਾਈਮ ਅਨਾਉਂਸ ਕਰ ਦਿੰਦਾ ਕਿ ਇਹ ਟਾਈਮ ਹੈਗਾ ਜੀ, ਇਸ ਤੋਂ ਬਾਅਦ ਨਹੀਂ।
ਨਹੀਂ ਨਹੀਂ, ਕੋਈ ਨੋਟਿਸ ਦਿੱਤਾ।
ਡਾਇਰੈਕਟ ਆ ਕੇ ਸਿੱਧੀ ਗੁੰਡਾਗਰਦੀ,
ਡਾਇਰੈਕਟ ਆਂਦੇ ਮਾਰਨਾ ਚਾਲੂ ਕਰਤਾ।
ਹਾਂਜੀ, ਮਾਰਨੇ ਸ਼ੁਰੂ ਕਰਤਾ।
ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹੈਗੀ।
ਨੁਕਸਾਨ
ਨਹੀਂ, ਤੋੜ ਭੰਨ ਕੋਈ ਨਹੀਂ, ਬੰਦਿਆਂ ਨੂੰ ਮਾਰਿਆ।
ਨਹੀਂ, ਨੁਕਸਾਨ ਤੇ ਨਹੀਂ ਹੋਇਆ, ਬੱਚੇ ਬੰਦਿਆਂ ਨੂੰ ਮਾਰਿਆ ਦੋ ਨੂੰ।
ਹਾਂਜੀ, ਮੁੰਡੇ।
ਮੇਰੀ ਦੁਕਾਨ ਤੇ ਦੋ ਬੰਦਿਆਂ ਨੂੰ ਮਾਰਿਆ, ਬਾਕੀ ਹੋਰ ਵੀ ਕਾਫੀ ਜਣਿਆਂ ਨੂੰ ਮਾਰਿਆ।
ਔਰ ਪ੍ਰਸ਼ਾਸਨ ਕੀ
ਬੰਦਿਆਂ ਨੂੰ ਇਸ ਤਰ੍ਹਾਂ ਮਾਰਿਆ ਆ।
ਕਰਦੇ ਜੀ?
ਇਹੀ ਮੰਗ ਕਰਦੇ ਭਾਈ, ਇਨਸਾਫ ਚਾਹੀਦਾ ਜੀ, ਕੰਮ ਵੀ ਕਰਨ ਦਿੱਤਾ ਜਾਵੇ।
ਸਾਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਹੈ, ਇਹ ਕੰਮ ਕਰਨਾ ਵਾ, ਹੋਰ ਕਰਨਾ ਕੀ ਇੱਥੇ?
ਦੇਖੋ, ਬੰਦਿਆਂ ਨੂੰ ਜਿਸ ਤਰੀਕੇ ਨਾਲ ਮਾਰਿਆ, ਇਸ ਤਰੀਕੇ ਨਾਲ ਬੰਦੇ ਡਰ ਗਏ ਆ, ਉਹਨਾਂ ਨੇ ਦੁਬਾਰਾ ਦੁਕਾਨਾਂ ਤੇ ਨਹੀਂ ਆਉਣਾ।
ਮੇਰੇ ਨਾਲ ਵਿਕਰਮ ਸਰੀਨ ਆ। ਅੱਜ ਸਾਡੇ ਨਾਲ ਰਾਤ ਨੂੰ ਗਿਆਰਾਂ ਵਜੇ ਸਾਡੇ ਕੋਲ ਜਿਹੜੇ ਮੁਲਾਜ਼ਮ ਆਏ ਨੇ, ਤਿੰਨ ਵਰਦੀ ਉਹਨਾਂ ਨੇ ਉਹ ਕਮਾਂਡੋ ਦੀ ਸੀ ਤੇ ਇੱਕ ਵਿੱਚ ਪੰਜਾਬ ਪੁਲਿਸ ਦਾ ਸੀ। ਆਂਦੇ ਕੋਈ ਗੱਲ ਨਹੀਂ ਕੀਤੀ, ਆਂਦੇ ਮੁੰਡਿਆਂ ਨੂੰ ਸੋਟੀਆਂ ਮਾਰਨੀਆਂ ਚਾਲੂ ਕਰ ਦਿੱਤੀਆਂ ਉਹਨਾਂ ਨੇ। ਸਾਨੂੰ ਪਤਾ ਹੀ ਨਹੀਂ, ਪਹਿਲੇ ਪਰਸੋਂ ਉਹਨਾਂ ਨੇ ਬਾਰਾਂ ਵਜੇ ਕਿਹਾ, ਮੁੜ ਕੇ ਕੱਲ੍ਹ ਗਿਆਰਾਂ ਵਜੇ ਆ ਕੇ ਬੰਦ ਕਰਾਉਣ। ਸਾਰੀ ਦੁਕਾਨਦਾਰਾਂ ਲੱਗੇ ਹੋਈਆਂ ਦੁਕਾਨਾਂ ਹੀ ਕੰਮ ਕਰਨ ਨੇ, ਕਿਸੇ ਦੁਕਾਨਦਾਰ ਨੂੰ ਕੋਈ ਪਤਾ ਨਹੀਂ ਹੈ ਕੀ ਹੋ ਰਿਹਾ। ਆਂਦੇ ਦੁਕਾਨਾਂ ਤੇ ਸੋਟੀਆਂ ਮਾਰਨੀਆਂ ਚਾਲੂ ਕਰਤੀਆਂ, ਕਿਉਂਕਿ ਲਾਗੇ ਹੀ ਸਾਡੇ ਇੱਥੇ ਖਲੋਤੀ ਹੁੰਦੀ ਨੇ ਜਿਪਸੀ। ਅੱਗੇ ਗਏ ਕਿ ਨਹੀਂ ਗਏ ਸਾਨੂੰ ਨਹੀਂ ਪਤਾ, ਅਸੀਂ ਤੇ ਇੱਥੇ ਸੋਟੀਆਂ ਖਾਧੀਆਂ ਤੇ ਸਾਰੇ ਬੰਦੇ ਭੱਜ ਗਏ। ਦੇਖੋ, ਅੱਗੇ ਕੰਮਕਾਰ ਹੈ ਨਹੀਂ ਹੈ ਹੈਰੀਟੇਜ ਦੇ ਵਿੱਚ, ਤੇ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕਿਹਾ, ਦੁਕਾਨਦਾਰ ਵਿਚਾਰੇ ਉਸੇ ਤਰ੍ਹਾਂ ਹੀ ਪਿੱਛੇ ਨੂੰ ਆ ਗਏ ਨੇ। ਤੇ ਜੇ ਹੁਣ ਉਸੇ ਤਰ੍ਹਾਂ ਹੀ ਆਣ ਕੇ ਵੀ ਜੇ ਸਾਨੂੰ ਕੰਮ ਨਹੀਂ ਕਰਨ ਦੇਣਗੇ, ਰੋਟੀ ਨਹੀਂ ਖਾਣ ਦੇਣਗੇ, ਸਾਡੇ ਕੋਲ ਕਿੰਨੇ ਮੁਲਾਜ਼ਮ ਕੰਮ ਕਰਦੇ ਨੇ, ਕਿੰਨੇ ਟੱਬਰ ਪਲਦੇ ਪਏ ਨੇ। ਸਵੇਰੇ ਗਾਹਕ ਬਿਲਕੁਲ ਨਹੀਂ ਹੁੰਦਾ, ਗਰਮੀ ਬਹੁਤ ਹੁੰਦੀ ਹੈ, ਸ਼ਾਮ ਨੂੰ ਗਾਹਕ ਨਿਕਲਦਾ ਤੇ ਸ਼ਾਮ ਨੂੰ ਦੁਕਾਨਦਾਰ ਨੂੰ ਆਸ ਹੁੰਦੀ ਹੈ, ਕੋਈ ਰੋਟੀ ਪਾਣੀ ਦੀ ਆਸ ਹੁੰਦੀ ਹੈ, ਤੇ ਉਦੋਂ ਪ੍ਰਸ਼ਾਸਨ ਦੇ ਬੰਦੇ ਆਣ ਕੇ ਤੇ ਸਾਨੂੰ ਦੁਕਾਨਾਦਾਰੀਆਂ ਖਰਾਬ ਕਰਦੇ ਆ ਤੇ ਗੁੰਡਾਗਰਦੀ ਕਰਦੇ ਆ ਦੁਕਾਨਾਂ ਬੰਦ ਕਰਨ ਦੀਆਂ। ਸਾਡੇ ਕੋਲ ਵੀਡੀਓ ਪੂਰੀਆਂ ਪਈਆਂ ਹੋਈਆਂ, ਮਾਰਦੇ ਦੀਆਂ ਵੀ ਪਈਆਂ ਹੋਈਆਂ, ਹਰ ਚੀਜ਼ ਪਈ ਹੋਈ ਹੈ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਕਹਿੰਦੇ ਕਿ ਇਹ ਜਿਹੜੀ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਦੁਕਾਨਦਾਰ ਬੰਦੇ ਆ, ਅਸੀਂ ਕੰਮ ਕਰਨ ਆਏ ਹਾਂ, ਅਸੀਂ ਕੋਈ ਲੜਨਾ ਥੋੜੀ ਕਿਸੇ ਨਾਲ। ਅਸੀਂ ਕੰਮ ਕਰਦੇ ਪਏ, ਕੰਮ ਕਰਨ ਦਿਓ ਸਾਨੂੰ। ਟਾਈਮਿੰਗ ਦੀ ਕੋਈ ਨਹੀਂ ਹੈਗੀ, ਟਾਈਮ ਜਿਹੜਾ ਪ੍ਰਸ਼ਾਸਨ ਕਹੇਗਾ, ਜੋ ਜਾਇਜ਼ ਹੋਏਗਾ ਬਣੇਗਾ। ਪਰ ਇੱਥੇ ਹੈਰੀਟੇਜ ਦੇ ਵਿੱਚ ਬੰਦ ਕਰਨ ਦਾ ਕੋਈ ਹੈ ਨਹੀਂ ਚਾਂਸ, ਕਿਉਂਕਿ ਰਾਤ ਨੂੰ ਹੀ ਦੁਨੀਆ ਆਉਂਦੀ ਸਾਰੀ। ਤੇ ਅਸੀਂ ਕਹਿੰਦੇ ਹਾਂ ਕਿ ਦੁਕਾਨਦਾਰੀ ਸਾਨੂੰ ਕਰਨ ਦਿਓ, ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਤੇ ਇਹ ਕਰੋ।
ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਖਾਸ ਰਿਪੋਰਟ।